ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਅੱਜ ਤੁਹਾਨੂੰ ਮੈਂ ਆਪਣੇ ਯਾਰ ਕੰਪਿਊਟਰ ਬਾਰੇ, CPU ਬਾਰੇ ਦੱਸਦਾ ਵਾਂ, ਜੋ ਕਿ ਮੈਂ ਇਹਨੂੰ 2019 ਦੇ ਵਿੱਚ ਬਣਵਾਇਆ ਸੀ ਵੀਡੀਓ ਐਡੀਟਿੰਗ ਵਾਸਤੇ, ਤੇ ਕਿ ਚੱਲ ਵਧੀਆ ਵੀਡੀਓ ਐਡੀਟਿੰਗ ਆਪਾਂ ਕਰਾਂਗੇ ਤੇ CPU ਚੱਲ ਬਣਵਾ ਲੈਂਦੇ ਹਾਂ ਵੀਡੀਓ ਐਡੀਟਿੰਗ ਲਈ। ਤੇ ਇਹ ਹੈਗਾ ਏ i3, ਇਹ ਥਰਡ ਜਨਰੇਸ਼ਨ ਦਾ ਵਾ, i3 processor ਆ ਤੇ ਥਰਡ ਜਨਰੇਸ਼ਨ ਆ। ਤੇ ਸੋਚਿਆ ਸੀ ਕਿ ਚੱਲ ਵਧੀਆ ਮਤਲਬ ਵੀਡੀਓ ਐਡੀਟਿੰਗਾਂ ਹੋਣ ਕਰਨਗੀਆਂ ਇਹ ਕੰਪਿਊਟਰ 'ਤੇ। ਤੇ ਪਰ 2019 ਦੀ ਗੱਲ ਆ, ਪਰ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਸੀ ਕੰਪਿਊਟਰ ਬਾਰੇ ਕਿ ਵੀਡੀਓ ਐਡੀਟਿੰਗ ਵਾਸਤੇ ਕਿਵੇਂ ਦਾ CPU ਜਿਹੜਾ ਵਾ, ਕੀ ਕਨਫੀਗਰੇਸ਼ਨ ਜਿਹੜੀ ਇਹਨਾਂ ਦੀ ਰੱਖਣੀ ਚਾਹੀਦੀ ਆ, ਕੀ ਕੁਛ ਕੰਪਿਊਟਰ CPU ਦੇ ਵਿੱਚ ਹੋਣਾ ਚਾਹੀਦਾ ਵਾ। ਉਦੋਂ ਮਤਲਬ ਇੰਨਾ ਜ਼ਿਆਦਾ ਪਤਾ ਨਹੀਂ ਸੀ ਤੇ ਮੈਂ ਬਣਵਾ ਲਿਆ ਸੀ। i3 ਆ ਇਹ ਆਪਣਾ CPU, ਤੇ ਇਹਦੇ 'ਤੇ ਵੀਡੀਓ ਐਡੀਟਿੰਗ ਹੁਣ ਮੈਂ ਕਰਨ ਤੇ ਡਿਆ ਅਡੋਬ ਪ੍ਰੀਮੀਅਰ ਰਾਹੀਂ, ਪਰ ਬਹੁਤ ਸਲੋਅ ਜਿਹੜਾ ਮਤਲਬ ਚੱਲਦਾ ਏ। ਤੇ ਆਹ ਵੇਖੋ, ਇਹ 2 ਮਿੰਟ ਦੀ ਰੀਲ ਆ, ਆਹ ਲਿਖਿਆ 2 ਮਿੰਟ ਦੀ ਤੇ 1 ਸੈਕਿੰਡ, ਤੇ ਇਹਨੂੰ ਘੱਟੋ ਘੱਟ ਵੀ 1 ਘੰਟਾ ਲੱਗ ਗਿਆ ਸੇਵ ਹੋਣ 'ਤੇ। ਤੇ ਇੰਨੀ ਮਤਲਬ ਸਲੋਅ ਜ਼ਿਆਦਾ ਚੱਲਦਾ ਵਾ। ਤੇ ਹੁਣ ਵੇਖਦੇ ਹਾਂ ਆਪਾਂ ਨਵਾਂ ਕੋਈ ਬਣਾਉਣ ਦੀ ਡਿਆ ਏ ਸੋਚਣ। ਤੇ ਇਸ ਕਰਕੇ ਯਾਰ ਤੁਸੀਂ ਸਾਰੇ ਜਾਣੇ ਆਪਣੀਆਂ ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਆਪਾਂ ਫਿਰ ਕੰਪਿਊਟਰ ਜਿਹੜਾ CPU ਨਵਾਂ ਬਣਵਾਵਾਂਗੇ ਹੁਣ ਲੇਟੈਸਟ ਜਿਹੜੇ ਮਾਡਲ ਦੇ ਵਿੱਚ ਚੱਲਦਾ ਵਾ, ਤੇ ਉਹ ਬਣਵਾਵਾਂਗੇ, ਜਿਹਦੇ ਨਾਲ ਵਧੀਆ ਮਤਲਬ ਵੀਡੀਓ ਐਡੀਟਿੰਗ ਜਿਹੜੀਆਂ ਵਾ ਹੋ ਸਕਣ ਤੇ ਥੋੜ੍ਹਾ ਫਾਸਟ ਚੱਲੇ, ਕਿਉਂਕਿ ਇਹ ਬਹੁਤ ਸਲੋਅ ਚੱਲਦਾ ਵਾ। ਤੇ ਇਸ ਕਰਕੇ ਆਪਣੀਆਂ ਵੀਡੀਓ ਜਿਹੜੀਆਂ ਵਾ ਉਹਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਆਹ ਵੇਖੋ, ਹੁਣ ਵੀ ਮੈਂ ਵੀਡੀਓ ਡਿਆ ਹਾਂ, ਰੀਲ ਬਣਾਉਣ ਡਿਆ ਹਾਂ, ਇੱਕ ਸੇਵ ਕੀਤੀ ਆ, ਤੇ ਟਾਈਮ ਬਹੁਤ ਲੱਗਦਾ ਵਾ, ਤੇ ਇੱਦਾਂ ਕਰਕੇ ਨਾ ਹੁਣ ਡਿਆ ਚੱਲਣਾ ਸਲੋਅ ਬਹੁਤ। ਤੇ ਆਪਣੀ ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਧੰਨਵਾਦ ਜੀ।